ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਦੋਸਤਾਂ ਨੂੰ ਪਤਾ ਹੈ ਕਿ ਆਪਣਾ ਜਿਹੜਾ ਮੋਰਚਾ 13 ਫਰਵਰੀ ਤੋਂ ਲੈ ਕੇ ਲਗਾਤਾਰ ਚੱਲ ਰਿਹਾ ਹੈ, ਉਸ ਮੋਰਚੇ ਦੇ ਵਿੱਚ ਆਪਾਂ ਬਹੁਤ ਵੱਡੇ ਪਹਿਲਾਂ ਵੀ ਪ੍ਰੋਗਰਾਮ ਦਿੱਤੇ ਨੇ। ਇੱਕ ਇੱਛਾ ਸੀ ਡੱਲੇਵਾਲ ਸਾਹਿਬ ਦੀ, ਜਦੋਂ ਆਪਾਂ ਪਿੱਛੇ ਵੇਖਿਆ 4 ਜਨਵਰੀ ਨੂੰ ਇੱਕ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਕੀਤੀ ਆ, ਤਾਂ ਉਸ ਗੇੜ ਤੇ ਬਾਅਦ ਚ ਜਿਹੜੇ ਹੁਣ 75-76 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤਾਂ ਉਹ ਸਥਿਤੀ ਦੇ ਵਿੱਚ ਜਿਹੜੀ ਇੱਛਾ ਜ਼ਾਹਰ ਫੇਰ ਕੀਤੀ ਹੈ ਕਿ ਪੂਰਾ ਸਾਲ ਹੋ ਰਿਹਾ ਆਪਣੇ ਮੋਰਚੇ ਨੂੰ, ਤਾਂ ਉਹਦੇ ਵਿੱਚ ਜਿਹੜੇ ਕਿਸਾਨਾਂ ਦੇ ਲਗਾਤਾਰ ਮੋਰਚੇ ਦੇ ਵਿੱਚ ਆ ਰਹੇ ਹੋ, ਆਪਦੀਆਂ ਡਿਊਟੀਆਂ ਨਿਭਾ ਰਹੇ ਹੋ, ਤਿੰਨੇ ਮੋਰਚਿਆਂ 'ਚ ਡਟੇ ਹੋਏ ਹੋ, ਡਟੇ ਹੋਣ ਦੇ ਬਾਵਜੂਦ ਹੀ ਸਰਕਾਰ ਮਾੜੀ ਜਿਹੀ ਲਚਕ ਝੁਕੀ ਹੈ, ਤਾਂ ਜਿਹੜੀ 14 ਫਰਵਰੀ ਦੀ ਜਿਹੜੀ ਆਪਣੀ ਮੀਟਿੰਗ ਹੋਣ ਜਾ ਰਹੀ ਹੈ, ਤਾਂ ਉਸ ਮੀਟਿੰਗ ਦੇ ਵਿੱਚ ਮੰਗਾਂ ਤਾਂਹੀਓ ਲਾਗੂ ਹੋਣੀਆਂ ਨੇ ਕਿ ਡੱਲੇਵਾਲ ਸਾਹਿਬ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਦੁਬਾਰਾ ਜਿਹੋ ਜਿਹੀ ਸਥਿਤੀ ਹੈ ਤਾਂ ਮੈਂ ਭਾਵੇਂ ਔਖਾ ਹੋਵਾਂ ਸੌਖਾ ਹੋਵਾਂ, ਜਿਹੜੇ ਪ੍ਰੋਗਰਾਮ ਦਿੱਤੇ ਨੇ 11, 12, 13 ਦੇ, 12 ਤਰੀਕ ਨੂੰ ਖਨੌਰੀ ਦੇ ਵਿੱਚ ਕਿਸਾਨ ਮਹਾਪੰਚਾਇਤ ਦੇ ਵਿੱਚ 2 ਮਿੰਟ ਲਾਜ਼ਮੀ ਸ਼ਬਦ ਹੈ ਜਿਹੜੇ ਉਹ ਸਥਿਤੀ ਤੇ ਕਹਿਣਗੇ ਕਿ ਉਹ 14 ਤਰੀਕ ਨੂੰ ਜਾ ਸਕਣਗੇ, ਨਾ ਜਾ ਸਕਣਗੇ, ਉਹਨਾਂ ਦੀ ਸਥਿਤੀ ਕੀ ਹੈ। ਲੋਕਾਂ ਤੇ ਉਹਨਾਂ ਦੀ ਇੱਛਾ ਹੈ ਡੱਲੇਵਾਲ ਸਾਹਿਬ ਦੀ ਕਿ ਮੈਂ 2 ਮਿੰਟ ਲਾਜ਼ਮੀ ਬੋਲੂੰਗਾ। ਮੈਂ ਬੇਨਤੀ ਕਰਦਾ ਪੂਰੇ ਭਾਰਤ ਦੇ ਕਿਸਾਨਾਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਕਿ 12 ਫਰਵਰੀ ਨੂੰ ਪੂਰੇ ਮੋਰਚੇ ਨੂੰ ਸਾਲ ਹੋਣ ਜਾ ਰਿਹਾ ਹੈ। ਅਸੀਂ ਬਹੁਤੇ ਤਾਂ 11 ਤੋਂ ਤੁਰੇ ਸੀ, 12 ਤੋਂ ਤੁਰੇ ਸੀ, 13 ਨੂੰ ਇੱਥੇ ਆ ਕੇ ਸਾਨੂੰ ਰੋਕ ਲਿਆ ਗਿਆ, ਬਾਰਡਰ ਸੀਲ ਕਰ ਲਏ ਗਏ। ਤਾਂ ਮੇਰੀ ਬੇਨਤੀ ਹੈ ਕਿ 12 ਤਰੀਕ ਦੀ ਇਤਿਹਾਸਕ ਕਿਸਾਨ ਮਹਾਪੰਚਾਇਤ ਕਰੀਏ, ਲੱਖਾਂ ਦਾ ਇਕੱਠ ਕਰਕੇ ਇੱਕ ਇਤਿਹਾਸਕ ਥਾਂ ਰਚੀਏ, ਤਾਂ ਜਿਹੜੀ ਸਾਡੀ ਆਉਣ ਵਾਲੀ 14 ਫਰਵਰੀ ਹੈ, ਉਹਦੇ ਵਿੱਚੋਂ ਜਿਹੜੀਆਂ ਸਾਡੀਆਂ ਮੰਗਾਂ ਲਾਗੂ ਕਰਾ ਸਕੇ ਸਰਕਾਰ, ਉੱਤੇ ਇੰਨਾ ਪ੍ਰੈਸ਼ਰ ਪਾਈਏ ਕਿ ਕਿਸਾਨ ਜਾਗ ਚੁੱਕੇ ਨੇ, ਚਾਹੇ ਉਹ ਰਤਨਪੁਰਾ ਹੋਵੇ, ਚਾਹੇ ਉਹ ਖਨੌਰੀ ਹੋਵੇ, ਚਾਹੇ ਸ਼ੰਭੂ ਹੋਵੇ, ਤਾਂ ਸਾਡੇ ਇਤਿਹਾਸਕ ਜਿਹੜੀ ਰੈਲੀ ਹੋਣੀ ਹੈ ਤਾਂ ਉਹਦੇ ਵਿੱਚ ਪਹੁੰਚਣ। ਖਾਸ ਕਰਕੇ ਡੱਲੇਵਾਲ ਸਾਹਿਬ 2 ਮਿੰਟ ਉਹਦੇ ਸ਼ਬਦ ਜ਼ਰੂਰ ਜ਼ਾਹਰ ਕਰਨਗੇ, ਲੋਕਾਂ ਦੇ ਦਰਸ਼ਨ ਕਰਨਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।